ਸਤਿ ਸ੍ਰੀ ਅਕਾਲ ਜੀ, ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਪੁਰਾਣੇ ਸ਼ਾਹੀ ਸ਼ਹਿਰ ਦੀ, ਜੋ ਕਿਸੇ ਸਮੇਂ ਇੱਕ ਖਾਸ ਖਿੱਤੇ ਦੇ ਲੋਕਾਂ ਦਾ ਸ਼ਹਿਰ ਸੀ। ਇਹ ਸ਼ਹਿਰ ਉਸ ਸਮੇਂ ਦਿੱਲੀ ਤੇ ਲਾਹੌਰ ਵਿਚਕਾਰ ਸੱਤਾ ਦਾ ਕੇਂਦਰ ਰਿਹਾ ਹੈ। ਇਹ ਵੀ ਗੱਲ ਪ੍ਰਚਲਿਤ ਹੈ ਕਿ ਉਸ ਸਮੇਂ ਇਸ ਸ਼ਹਿਰ ਅੰਦਰ ਤਿੰਨ ਸੌ ਸੱਠ ਮਸਜਿਦਾਂ, ਬਹੁਤ ਸਾਰੇ ਮਕਬਰੇ ਤੇ ਖੂਹ ਸਨ। ਇੱਕ ਪ੍ਰਸਿੱਧ ਕਵੀ ਨਾਸਿਰ ਅਲੀ ਸਰਹੰਦੀ, ਜੋ ਕਿ ਅਕਬਰ ਦੇ ਦਰਬਾਰ ਦਾ ਖਾਸ ਕਵੀ ਸੀ, ਉਸ ਨੇ ਆਪਣੀ ਇੱਕ ਕਿਤਾਬ ਵਿੱਚ ਇਸ ਸ਼ਹਿਰ ਦਾ ਜ਼ਿਕਰ ਕੀਤਾ ਹੈ ਤੇ ਜਿਸ ਨੇ ਦੱਸਿਆ ਹੈ ਕਿ ਇਸ ਸ਼ਹਿਰ ਦੀ ਜੋ ਹਦੂਦ ਹੈ ਹੰਸਲਾ ਨਦੀ ਤੋਂ ਸ਼ੁਰੂ ਹੁੰਦੀ ਸੀ। ਜੇਕਰ ਇਸ ਸ਼ਹਿਰ ਦੀ ਗੱਲ ਕਰੀਏ ਤਾਂ ਇਸ ਸ਼ਹਿਰ ਦੇ ਆਲੇ ਦੁਆਲੇ ਉੱਚੀਆਂ ਉੱਚੀਆਂ ਕੰਧਾਂ ਤੇ ਉਹਨਾਂ ਕੰਧਾਂ ਦੇ ਦੁਆਰ ਚਾਰ ਦਰਵਾਜ਼ਿਆਂ ਨਾਲ ਜੋੜੇ ਗਏ ਸੀ ਤੇ ਇਹ ਸਾਰੀਆਂ ਕੰਧਾਂ ਹੀ ਨਾਨਕਸ਼ਾਹੀ ਇੱਟਾਂ ਦੀਆਂ ਬਣੀਆਂ ਹੋਈਆਂ ਸੀ, ਜੋ ਅੱਜ ਕੱਲ੍ਹ ਵੀ ਪੁਰਾਣੇ ਘਰਾਂ ਵਿੱਚ ਆਪਾਂ ਨੂੰ ਵੇਖਣ ਨੂੰ ਮਿਲਦੀਆਂ ਨੇ। ਕਹਿੰਦੇ ਨੇ ਇਸ ਸ਼ਹਿਰ ਅੰਦਰ ਇੱਕ ਸੁਰੰਗ ਵੀ ਹੁੰਦੀ ਸੀ, ਜੋ ਕਿ ਇੱਕ ਸ਼ਾਹੀ ਬਾਗ ਨਾਲ ਜੁੜੀ ਹੋਈ ਸੀ। ਇਹ ਸ਼ਹਿਰ ਆਪਣੇ ਸਮੇਂ ਵਿੱਚ ਅਮੀਰ ਸ਼ਾਹੀ ਸ਼ਹਿਰ ਰਿਹਾ ਹੈ ਤੇ ਇਸ ਦੇ ਬਾਜ਼ਾਰਾਂ ਵਿੱਚ ਚੀਨ ਤੱਕ ਦੇ ਸਮਾਨਾਂ ਦੀ ਵਿਕਰੀ ਹੁੰਦੀ ਸੀ। ਇਸ ਲਈ ਇਹ ਸ਼ਹਿਰ ਵਪਾਰ ਵਜੋਂ ਵੀ ਜਾਣਿਆ ਜਾਂਦਾ ਸੀ। ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇਸ ਧਰਤੀ ਉੱਤੇ ਕਮਾਏ ਪਾਪ ਕਾਰਨ ਇਸ ਸ਼ਹਿਰ ਦਾ ਇੱਕ ਵਾਰ ਖਾਤਮਾ ਹੋ ਗਿਆ ਸੀ ਤੇ ਵੱਡੇ ਵੱਡੇ ਜਿਹੜੇ ਹਾਕਮ ਸੀ ਉਹ ਮਿੱਟੀ ਵਿੱਚ ਮਿਲ ਕੇ ਰਹਿ ਗਏ ਸੀ। ਸਾਡੇ ਲਈ ਭਾਵੇਂ ਅੱਜ ਇਹ ਅਫਸੋਸ ਵਾਲੀ ਗੱਲ ਹੈ ਕਿ ਇਸ ਸ਼ਹਿਰ ਵਿੱਚ ਜੋ ਹੰਸਲਾ ਨਦੀ ਵਗਦੀ ਸੀ ਉਹ ਤੇ ਸਾਰੇ ਸ਼ਾਹੀ ਕਿਲ੍ਹੇ ਅੱਜ ਅਲੋਪ ਹੋ ਗਏ ਨੇ। ਜੇਕਰ ਆਪਾਂ ਗੱਲ ਕਰੀਏ ਸਿੱਖ ਧਰਮ ਦੀ, ਤਾਂ ਸਿੱਖ ਧਰਮ ਦਾ ਇਸ ਸ਼ਹਿਰ ਨਾਲ ਬੜਾ ਗੂੜ੍ਹਾ ਤੇ ਬੇਦਰਦੀ ਵਾਲਾ ਨਾਤਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹਾਦਤ ਮਗਰੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੇ ਆ ਕੇ ਮੈਦਾਨ ਸੰਭਾਲ ਲਿਆ। ਸਤਾਰਾਂ ਸੌ ਦਸ ਨੂੰ ਇਸ 'ਤੇ ਹਮਲਾ ਕੀਤਾ ਤੇ ਬਾਅਦ ਵਿੱਚ ਬਾਰਾਂ ਮਈ ਨੂੰ ਚੱਪੜਚਿੜੀ ਦੇ ਮੈਦਾਨ ਵਿੱਚ ਇੱਥੋਂ ਦੇ ਸੂਬੇਦਾਰ ਵਜ਼ੀਰ ਖਾਂ ਨੂੰ ਚੱਪੜਚਿੜੀ ਦੇ ਮੈਦਾਨ ਵਿੱਚ ਮਿੱਟੀ ਵਿੱਚ ਮਿੱਟੀ ਕਰ ਦਿੱਤਾ।
ਫਿਰ ਇਸ ਤੋਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਨੇ ਸਰਹਿੰਦ 'ਤੇ ਕਬਜ਼ਾ ਕਰ ਲਿਆ ਤੇ ਨੇੜੇ ਦੇ ਪਿੰਡ ਮਨਹੇੜਾ 'ਤੇ ਕਬਜ਼ਾ ਕਰਕੇ ਸੂਬੇਦਾਰ ਜੈ ਖਾਂ ਨੂੰ ਮਾਰ ਦਿੱਤਾ ਤੇ ਸਰਹੰਦ ਨੂੰ ਜਿੱਤ ਲਿਆ। ਇਸ ਨਾਲ ਸਿੱਖਾਂ ਦੀ ਦਰਿਆਦਿਲੀ ਵੀ ਨਜ਼ਰ ਆਉਂਦੀ, ਕਿਉਂਕਿ ਸਿੱਖਾਂ ਨੇ ਇੱਥੇ ਦੀਆਂ ਧਾਰਮਿਕ ਇਮਾਰਤਾਂ, ਜੋ ਕਿ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਸੀ, ਉਹਨਾਂ ਨੂੰ ਇੱਕ ਪ੍ਰਤੀਸ਼ਤ ਵੀ ਨੁਕਸਾਨ ਨਹੀਂ ਪਹੁੰਚਾਇਆ।
ਇਹ ਸੀ ਸਾਡੀ ਨਿੱਕੀ ਜਿਹੀ ਕੋਸ਼ਿਸ਼ ਜੋ ਕਿ ਸਰਹਿੰਦ ਸ਼ਹਿਰ ਬਾਰੇ ਜਾਣਕਾਰੀ ਸ਼ੇਅਰ ਕਰਨ ਦੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਜੀ। ਧੰਨਵਾਦ।